ਇਹ ਕੰਮ ਜੀ ਅਸੀਂ ਆਪ ਹੀ ਕਰਦੇ ਹਾਂ। ਇਹ 'ਚ ਸਰ੍ਹੋਂ ਦਾ ਸਾਗ ਹੁੰਦਾ ਜੀ, ਮੱਕੀ ਰੋਟੀ ਹੁੰਦੀ ਆ, ਰਾਜਮਾਂਹ ਚਾਵਲ ਹੁੰਦੇ ਆ, ਕੜੀ ਚਾਵਲ ਹੁੰਦੇ ਆ ਜੀ ਤੇ ਮਟਰ ਪਨੀਰ, ਸ਼ਾਹੀ ਪਨੀਰ, ਇੱਦਾਂ ਦੀਆਂ ਆਈਟਮਾਂ ਹੁੰਦੀਆਂ ਜੀ। ਨਹੀਂ ਜੀ, ਅਸੀਂ ਪਹਿਲਾਂ ਤਾਂ ਮੇਰੇ ਪਾਪਾ ਜੋਬ ਕਰਦੇ ਸੀ ਸਾਹਮਣੇ ਕੋਚਰ 'ਚ, ਤੇ ਉਹ ਤੋਂ ਬਾਅਦ ਨਾ ਉਹ ਕੋਚਰ ਬੰਦ ਹੋ ਗਈ, ਇਹ ਤੋਂ ਅਸੀਂ ਫਿਰ ਵਿਹਲੇ ਬੈਠੇ ਰਹੇ 6 ਕੁ ਮਹੀਨੇ। ਉਹ ਤੋਂ ਬਾਅਦ ਅਸੀਂ ਕੰਮ ਚਾਲੂ ਕਰ ਲਿਆ। ਤੇ ਗੰਨੇ ਦਾ ਪਹਿਲਾਂ ਤਾਂ ਗੰਨੇ ਦਾ ਕੀਤਾ ਫਰਵਰੀ 'ਚ, ਉਹ ਤੋਂ ਬਾਅਦ ਅਸੀਂ ਸਰ੍ਹੋਂ ਦਾ ਸਾਗ, ਮੱਕੀ ਰੋਟੀ ਕਰ ਲਈ। ਬਸ ਵਧੀਆ ਚੱਲਦਾ ਜੀ। ਪਹਿਲਾਂ ਸਕੂਲ ਚੱਲੇ ਆ, ਉਹ ਤੋਂ ਬਾਅਦ ਪੜ੍ਹਾਈ ਕਰਦੇ ਆ, ਦੋ ਤਿੰਨ ਪੀਰੀਅਡ ਲੱਗਦੇ ਆ, ਫਿਰ ਇੱਦਾਂ ਹੀ ਯਾਦ ਹੋਇਆ ਗੱਲਾਂ ਗੁੱਲਾਂ ਕਰਦੀ ਆ, ਫਿਰ ਉਹ ਤੋਂ ਬਾਅਦ ਫਿਰ ਪੜ੍ਹਨ ਲੱਗ ਜਾਂਦੇ ਜੀ। ਫਿਰ ਘਰੇ ਆ ਜਾਂਦੇ ਆ, ਉਹ ਤੋਂ ਬਾਅਦ 6 ਵਜੇ ਤੋਂ ਬਾਅਦ 8 ਵਜੇ ਤੱਕ ਸਕੂਲ ਟਿਊਸ਼ਨ ਜਾਂਦੇ ਆ ਜੀ। ਹਾਂਜੀ।
ਸਤਿ ਸ਼੍ਰੀ ਅਕਾਲ, ਮੌਜੂਦ ਹਾਂ ਲੁਧਿਆਣਾ ਸ਼ਹਿਰ ਦੇ ਵਿੱਚ। ਤੁਹਾਨੂੰ ਦੱਸ ਦਈਏ, ਇੱਕ ਅਜਿਹੀ ਜਗ੍ਹਾ ਤੁਹਾਨੂੰ ਲੈ ਕੇ ਆਏ ਤੇ ਇੱਕ ਅਜਿਹੇ ਬੱਚੇ ਨਾਲ ਮਿਲਾਵਾਂਗੇ ਜੋ ਖੁਦ ਜਿਹੜਾ ਮਾਤਰ 11 ਸਾਲਾਂ ਦੀ, ਜਿਹੜੀ 10-11 ਸਾਲਾਂ ਦੀ ਉਮਰ ਹੈਗੀ ਹੈ ਤੇ ਉਸ ਤੋਂ ਬਾਅਦ ਜਿਹੜਾ ਖੁਦ ਸੈਲਫ ਡਿਪੈਂਡ ਹੋ ਕੇ ਕੰਮ ਕਰਦਾ ਹੈ। ਪਰ ਕੀ ਹਾਲਾਤ ਰਹੇ ਨੇ ਉਹ ਜਾਣਾਂਗੇ, ਕਿਵੇਂ ਇੱਕ 11 ਸਾਲਾਂ ਦਾ ਬੱਚਾ ਜਿਹੜਾ ਇੱਕ ਸੈਲਫ ਡਿਪੈਂਡ ਹੋ ਕੇ ਜਿਹੜਾ ਕੰਮ ਕਰ ਰਿਹਾ, ਉਹ ਵੀ ਜਾਣਾਂਗੇ। ਬੱਚੇ, ਕੀ ਨਾਮ ਹੈ ਤੁਹਾਡਾ?
ਜਸਪਾਲ ਜੀ।
ਆ ਜਿਹੜੀ ਰੇਹੜੀ ਲਾਈ ਹੈਗੀ ਹੈ, ਇਹ ਤੁਸੀਂ ਆਪ ਕਰਦੇ ਹੋ ਤੇ ਕੀ ਕੁਝ ਖਵਾਉਂਦੇ ਹੋ ਇਹਦੇ 'ਚ?
ਇਹ ਕੰਮ ਜੀ ਅਸੀਂ ਆਪ ਹੀ ਕਰਦੇ ਹਾਂ। ਇਹ 'ਚ ਸਰ੍ਹੋਂ ਦਾ ਸਾਗ ਹੁੰਦਾ ਜੀ, ਮੱਕੀ ਰੋਟੀ ਹੁੰਦੀ ਆ, ਰਾਜਮਾਂਹ ਚਾਵਲ ਹੁੰਦੇ ਆ, ਕੜੀ ਚਾਵਲ ਹੁੰਦੇ ਆ ਜੀ ਤੇ ਮਟਰ ਪਨੀਰ, ਸ਼ਾਹੀ ਪਨੀਰ, ਇੱਦਾਂ ਦੀਆਂ ਆਈਟਮਾਂ ਹੁੰਦੀਆਂ ਜੀ।
ਤੁਹਾਡੀ ਉਮਰ ਦੇ ਬੱਚੇ ਅਸੀਂ ਦੇਖੇ ਆ ਕਿ ਉਹ ਪੜ੍ਹਨ ਜਾਂਦੇ ਆ, ਹਨਾ, ਘਰੇ ਖੇਡਦੇ ਆ, ਪਰ ਤੁਸੀਂ ਇੱਥੇ ਜਿਹੜਾ ਸਟਾਲ ਚਲਾ ਰਹੇ ਹੋ।
ਪੜ੍ਹਦੇ ਵੀ ਆ ਜੀ, ਅਸੀਂ 10 ਵਜੇ ਤੋਂ 12 ਵਜੇ ਤੱਕ ਸਕੂਲ ਜਾਂਦੇ ਹਾਂ ਜੀ, ਤੇ ਹੁਣ ਨਵਾਂ ਸਾਲ ਚੜ੍ਹ ਗਿਆ, ਉਹਦੇ ਲਈ ਅਸੀਂ ਆਏ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
11ਵੀਂ 'ਚ ਜੀ, 11ਵੀਂ 'ਚ।
ਹੈਂ, 11ਵੀਂ 'ਚ ਪੜ੍ਹਦੇ ਹੋ?
ਹਾਂਜੀ।
ਸੱਚ ਦੱਸ ਰਹੇ ਹੋ ਨਾ?
ਹਾਂਜੀ ਹਾਂਜੀ।
ਕਿਹੜੇ ਸਕੂਲ 'ਚ?
ਸਰਕਾਰੀ ਸੇ ਮਾਡਲ ਸੀਨੀਅਰ ਸੈਕੰਡਰੀ ਸਕੂਲ ਲੁਧਿਆਣਾ।
ਤੇ ਫਿਰ ਆ ਜਿਹੜਾ ਕੰਮ ਕਰਦੇ ਹੋ, ਇਹ ਕਦੋਂ ਕਰਦੇ ਹੋ ਫਿਰ?
ਇਹ ਤਾਂ ਜੀ 12 ਵਜੇ ਤੋਂ ਬਾਅਦ ਕੰਮ ਹੀ ਚੱਲਦਾ ਜੀ। ਅਸੀਂ 12 ਵਜੇ ਇੱਥੇ ਰੇਹੜੀ ਆ ਲੈ ਕੇ ਆ ਜਾਂਦੇ ਹਾਂ, ਮੰਮਾ ਪਾਪਾ ਘਰੇ ਸਮਾਨ ਤਿਆਰ ਕਰ ਦਿੰਦੇ ਜੀ।
ਕੋਈ ਮਜਬੂਰੀ ਹੈਗੀ ਹੈ ਜਾਂ ਫਿਰ ਕੀ, ਕਿਉਂਕਿ ਪੜ੍ਹਨ ਦੀ ਉਮਰ ਹੈ ਤੁਹਾਡੀ, ਕੋਈ ਮਜਬੂਰੀ ਕਾਰਨ ਕਰਦੇ ਹੋ ਜਾਂ ਕਿਉਂ ਕਰਦੇ ਹੋ?
ਨਹੀਂ ਜੀ, ਅਸੀਂ ਪਹਿਲਾਂ ਤਾਂ ਮੇਰੇ ਪਾਪਾ ਜੋਬ ਕਰਦੇ ਸੀ ਸਾਹਮਣੇ ਕੋਚਰ 'ਚ, ਤੇ ਉਹ ਤੋਂ ਬਾਅਦ ਨਾ ਉਹ ਕੋਚਰ ਬੰਦ ਹੋ ਗਈ, ਇਹ ਤੋਂ ਅਸੀਂ ਫਿਰ ਵਿਹਲੇ ਬੈਠੇ ਰਹੇ 6 ਕੁ ਮਹੀਨੇ। ਉਹ ਤੋਂ ਬਾਅਦ ਅਸੀਂ ਕੰਮ ਚਾਲੂ ਕਰ ਲਿਆ। ਤੇ ਗੰਨੇ ਦਾ ਪਹਿਲਾਂ ਤਾਂ ਗੰਨੇ ਦਾ ਕੀਤਾ ਫਰਵਰੀ 'ਚ, ਉਹ ਤੋਂ ਬਾਅਦ ਅਸੀਂ ਸਰ੍ਹੋਂ ਦਾ ਸਾਗ, ਮੱਕੀ ਰੋਟੀ ਕਰ ਲਈ। ਹਾਂਜੀ।
ਕੀ ਕਰਦੇ ਸੀ ਡੈਡੀ ਤੁਹਾਡੇ?
ਕੋਚਰ 'ਚ ਕੰਮ ਕਰਦੇ ਸੀ।
ਕੀ ਕਰਦੇ ਸੀ?
ਉਹ ਕੰਪਿਊਟਰ ਦਾ ਕੰਮ ਕਰਦੇ ਸੀ।
ਤੇ ਹੁਣ ਕਰਦੇ ਨੇ ਉਹ?
ਹੁਣ ਤਾਂ ਜੀ ਜੋਬ ਬੰਦ ਹੋ ਗਈ ਨਾ, ਇਸ ਕਰਕੇ ਨਹੀਂ ਕਰਦੇ।
ਕਿਉਂ?
ਉਹ ਇਹ ਕੰਪਨੀ ਬਾਹਰ ਚੱਲ ਗਈ ਹੈ ਜੀ।
ਅੱਛਾ, ਤੇ ਮੈਂ ਸੁਣਿਆ ਵੀ ਡੈਡੀ ਤੁਹਾਡੇ ਨੇ ਜਿਹੜੇ ਉਹ ਹੈਂਡੀਕੈਪਡ ਨੇ।
ਹਾਂਜੀ। ਹਾਂਜੀ, ਉਹਨਾਂ ਦੇ ਉੱਤੇ ਟਰਾਲੀ ਪਲਟ ਗਈ ਸੀ। ਉਹ ਟਰੈਕਟਰ ਦਾ ਹੈਂਡਲ ਨਾ ਨਿਕਲ ਗਿਆ ਸੀਗਾ ਤੇ ਟਰਾਲੀ ਪਲਟ ਗਈ ਸੀ।
ਅੱਛਾ, ਕਿੰਨੇ ਕੇ ਟਾਈਮ ਤੋਂ?
ਹਾਂਜੀ। ਇਹ ਹੋਇਆ 2013 ਚ ਜੀ।
ਹਾਂ, ਤੇ ਹੁਣ ਜਿੱਦਾਂ ਕਿ ਡੈਡੀ ਉਹਨੇ ਕੀ ਕਰਦੇ ਨੇ ਤੁਹਾਡੇ, ਕਿ ਵੀ ਤੁਸੀਂ ਹੁਣ ਘਰ ਦਾ ਖਰਚਾ ਚਲਾਉਂਦੇ ਹੋ, ਕਿੱਦਾਂ ਕਰਦੇ ਹੋ?
ਹਾਂਜੀ। ਇਹ ਡੈਡੀ ਹੋਰੀ ਆਉਗੇ ਹਲੇ, ਫਿਰ ਘਰ ਦਾ ਖਰਚਾ ਚਲਾਉਗੇ।
ਹੂੰ ਤੇ ਘਰ ਦਾ ਖਰਚਾ ਕਿੱਦਾਂ ਚੱਲਦਾ? ਜਿਵੇਂ ਹੁਣ ਡੈਡੀ ਹੈਂਡੀਕੈਪ ਨੇ ਤੇ ਉਹ ਘਰੇ ਰਹਿੰਦੇ ਨੇ, ਹਨਾ, ਘਰ ਦਾ ਖਰਚਾ ਕਿੱਦਾਂ ਚੱਲਦਾ ਫਿਰ?
ਬਸ ਜੀ, ਜਿਹੜਾ ਇੱਧਰ ਕਮਾ ਲੈਂਦੇ ਆ ਜੀ, ਉਹ ਕੁਛ ਜੋੜ ਲੈਂਦੇ ਆ, ਕੁਛ ਉਡਾ ਦਿੰਦੇ ਆ।
ਤੇ ਜਿੱਦਾਂ ਸਮਾਨ ਸਮੂਨ ਤਿਆਰ ਕਰਾਉਣ ਦੇ ਵਿੱਚ ਟਾਈਮ ਵਗੈਰਾ ਲੱਗਦਾ ਹੋਵੇਗਾ, ਉਹ ਕਿੱਦਾਂ ਤਿਆਰ ਕਰਦੇ ਹੋ ਫਿਰ? ਸਕੂਲ ਵੀ ਜਾਂਦੇ ਹੋ ਤੇ ਤਿਆਰ ਕਰਦੇ ਹੋ, ਕਿਵੇਂ ਕਰਦੇ ਹੋ ਫਿਰ?
ਸਵੇਰੇ ਉੱਠ ਕੇ ਜੇ 4 ਕੁ ਵਜੇ ਉੱਠਦੇ ਆ, ਉਹ ਤੋਂ ਬਾਅਦ ਫਿਰ ਕਦੇ ਲਸਣ ਛਿੱਲਿਆ, ਕਦੇ ਕੁਛ ਛਿੱਲਿਆ, ਫਿਰ ਉਹਦਾ ਤੜਕੇ ਲਾਈਦੇ ਜੀ। ਉਹ ਤੋਂ ਬਾਅਦ ਮੈਂ 10 ਵਜੇ ਸਕੂਲ ਚੱਲ ਜਾਂਦਾ ਜੀ, ਫਿਰ 12 ਵਜੇ ਆ ਜਾਂਦਾ, 12 ਵਜੇ ਫਿਰ ਰੇਹੜੀ ਲੈ ਕੇ ਆ ਜਾਂਦਾ। ਹਾਂਜੀ।
ਤੇ ਇਕੱਲੇ ਕਰਦੇ ਹੋ ਕਿ ਮੰਮੀ ਡੈਡੀ ਵੀ ਨਾਲ ਹੁੰਦੇ ਤੁਹਾਡੇ?
ਇਹ ਜੀ ਸਾਰੇ ਰਲ ਮਿਲ ਕੇ ਕਰਦੇ ਆ ਜੀ, ਸਾਰੇ ਪਰਿਵਾਰ ਇਕੱਠਾ ਜੀ।
ਤੇ ਹੁਣ ਘਰ ਦਾ ਖਰਚਾ ਵਧੀਆ ਤਰੀਕੇ ਨਾਲ ਚੱਲ ਜਾਂਦਾ ਫਿਰ?
ਹਾਂਜੀ ਹਾਂਜੀ, ਘਰ ਦਾ ਤੜਕਾ।
ਤੇ ਜਿੱਦਾਂ ਕਿ ਹੁਣ ਕੰਮ ਕਿੱਦਾਂ ਦਾ ਚੱਲ ਰਿਹਾ? ਕਿਉਂਕਿ ਅਸੀਂ ਪਹਿਲਾਂ ਵੀ ਆਏ ਸੀ ਤੁਹਾਡੇ ਕੋਲ, ਉਦੋਂ ਕਹਿੰਦੇ ਸੀ ਵੀ ਕੰਮ ਨਹੀਂ ਚੱਲਦਾ ਹੈਗਾ, ਤੇ ਹੁਣ ਕੰਮ ਕਿੱਦਾਂ ਦਾ ਚੱਲਦਾ ਵਾ? ਕਿੰਨੇ ਕੀ ਕਮਾਈ ਹੋ ਜਾਂਦੀ?
ਹੁਣ ਤਾਂ ਹੈਗਾ ਜੀ, ਹਾਲੇ ਤਾਂ ਸਹੀ ਚੱਲਣ ਲੱਗਿਆ, ਬਾਕੀ ਦੇਖੋ। ਹਾਂਜੀ।
ਤੁਹਾਡੀ ਉਮਰ ਦੇ ਬੱਚੇ ਅਸੀਂ ਦੇਖੇ ਆ ਕਿ ਉਹ ਸੜਕਾਂ ਤੇ ਘੁੰਮਦੇ ਜਾਂ ਫਿਰ ਘਰਾਂ ਦੇ ਵਿੱਚ ਟੀਵੀ ਦੇਖਦੇ ਹੁੰਦੇ ਆ, ਹਨਾ, ਪਰ ਇੱਥੇ ਜਿਹੜਾ ਕੰਮ ਕਰ ਰਹੇ ਹੋ, ਕਿੱਦਾਂ ਦਾ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਜੀ ਸਾਨੂੰ।
ਇਦਾਂ ਹੀ ਕਰੋਗੇ ਕੰਮ?
ਹਾਂਜੀ ਹਾਂਜੀ।
ਤੇ ਸਕੂਲ ਦੇ ਵਿੱਚ 11ਵੀਂ ਕਲਾਸ ਦੇ ਵਿੱਚ ਪੜ੍ਹਦੇ ਹੋ, ਹਨਾ? ਤੇ ਮੈਨੇਜ ਕਿੱਦਾਂ, ਸਟੱਡੀ ਦਾ ਮੈਨੇਜ ਕਿੱਦਾਂ ਕਰਦੇ ਹੋ?
ਬਸ ਵਧੀਆ ਚੱਲਦਾ ਜੀ। ਪਹਿਲਾਂ ਸਕੂਲ ਚੱਲੇ ਆ, ਉਹ ਤੋਂ ਬਾਅਦ ਪੜ੍ਹਾਈ ਕਰਦੇ ਆ, ਦੋ ਤਿੰਨ ਪੀਰੀਅਡ ਲੱਗਦੇ ਆ, ਫਿਰ ਇੱਦਾਂ ਹੀ ਯਾਦ ਹੋਇਆ ਗੱਲਾਂ ਗੁੱਲਾਂ ਕਰਦੀ ਆ, ਫਿਰ ਉਹ ਤੋਂ ਬਾਅਦ ਫਿਰ ਪੜ੍ਹਨ ਲੱਗ ਜਾਂਦੇ ਜੀ। ਫਿਰ ਘਰੇ ਆ ਜਾਂਦੇ ਆ, ਉਹ ਤੋਂ ਬਾਅਦ 6 ਵਜੇ ਤੋਂ ਬਾਅਦ 8 ਵਜੇ ਤੱਕ ਸਕੂਲ ਟਿਊਸ਼ਨ ਜਾਂਦੇ ਆ ਜੀ। ਹਾਂਜੀ।
ਅੱਛਾ, ਇਹ ਜਿਹੜਾ ਸਟਰਕਚਰ ਬਣਾਇਆ ਵਾ, ਇਹ ਕਿੱਦਾਂ ਬਣਾਇਆ? ਕਿੱਦਾਂ ਵੀ ਐਂ ਤਾਂ ਲੱਗਦਾ ਵੀ ਜਿੱਦਾਂ ਪਹਿਲਾਂ ਹੋਰ ਕੋਈ ਕੰਮ ਕਰਦੇ ਸੀ ਇਹਦੇ 'ਚ।
ਹਾਂਜੀ ਹਾਂਜੀ, ਸਰ ਗੰਨੇ ਦਾ ਕੰਮ ਕਰਦੇ ਸੀ।
ਉਹ ਚੱਲਿਆ ਨਹੀਂ ਫਿਰ?
ਨਹੀਂ, ਉਹ ਘੱਟ ਹੀ ਚੱਲਦਾ ਸੀ, ਘੱਟ ਵੱਧ ਹੀ। ਹਾਂਜੀ।
ਤੇ ਇਹ ਕਿੱਦਾਂ ਸੋਚਿਆ ਵੀ ਹਾਂ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਇਦਾਂ ਦਾ ਕੁਝ ਵੀ ਬਣਾਉਣਾ ਚਾਹੀਦਾ?
ਅਸੀਂ ਇਹ ਗੱਡੀ ਤਾਂ ਹੀ ਲਈ ਸੀ ਸਰੋਂ ਦਾ ਸਾਗ ਮੱਕੀ ਰੋਟੀ ਦੇ ਹੀ, ਤੇ ਵੈਸੇ ਗੰਨੇ ਦਾ ਇਹ ਮਸ਼ੀਨ ਮਿਲ ਗਈ ਤਾਂ ਅਸੀਂ ਗੰਨੇ ਦਾ ਕੰਮ ਚਲਾ ਲਿਆ ਜੀ। ਹਾਂਜੀ।
ਤੇ ਹੁਣ ਭਾਂਡੇ ਵਗੈਰਾ ਵੀ ਆਪ ਹੀ ਧੋਂਦੇ ਫਿਰ ਉੱਥੇ?
ਹਾਂਜੀ ਹਾਂਜੀ, ਸਾਰਾ ਕੰਮ ਆਪ ਹੀ ਕਰੀਦਾ ਜੀ।
ਤੇ ਕਿੰਨੇ ਵਜੇ ਤੱਕ ਇੱਥੇ ਹੁੰਦੇ ਹੋ?
ਇੱਥੇ 5 ਵਜੇ ਤੱਕ ਜੀ, 12 ਵਜੇ ਤੋਂ ਲੈ ਕੇ 5, 6 ਵਜੇ ਤੱਕ ਇੱਥੇ ਹੁੰਦੇ ਜੀ। ਉਹ ਤੋਂ ਬਾਅਦ ਅਸੀਂ ਘਰ ਦਾ ਕੰਮ ਕਰੀਦਾ।
ਜੇ ਕੰਮ ਕਿੱਦਾਂ ਦਾ ਚੱਲਿਆ, ਉਸ ਤੋਂ ਬਾਅਦ ਲੋਕ ਆਉਂਦੇ ਨੇ, ਲੋਕ ਕਿੱਦਾਂ ਦਾ ਪਿਆਰ ਦਿੰਦੇ ਨੇ, ਕਿੱਦਾਂ ਦਾ ਕੰਮ ਚੱਲਦਾ ਹੈ ਤੇ ਲੋਕਾਂ ਦਾ ਕੀ ਰਿਸਪੌਂਸ ਹੁੰਦਾ ਹੈ?
ਲੋਕਾਂ ਦਾ ਰਿਸਪੋਂਸ ਇਹੀ ਹੁੰਦਾ ਜੀ, ਬਹੁਤ ਵਧੀਆ ਖਾਣਾ ਬਣਾਉਂਦੇ ਹੋ ਤੁਸੀਂ, ਸਾਫ਼ ਸਫਾਈ ਰੱਖਦੇ ਹੋ। ਹਾਂਜੀ।
ਲੋਕ ਵੀ ਸਾਡੇ ਨਾਲ ਮੌਜੂਦ ਨੇ। ਅੰਕਲ ਜੀ, ਕਿਵੇਂ ਲੱਗਦਾ ਹੈ ਕਿ ਇੱਕ ਛੋਟਾ ਜਿਹਾ ਬੱਚਾ, ਜਿਹੜੀ ਪੜ੍ਹਨ ਦੀ ਉਮਰ ਹੈ ਉਹਦੀ, ਤੇ ਅੱਜ ਇੱਕ ਘਰ ਦਾ ਖਰਚਾ ਜਿਹੜਾ ਉਹ ਚਲਾ ਰਿਹਾ, ਕਿਵੇਂ ਦਾ ਲੱਗਦਾ?
ਵਧੀਆ ਲੱਗਦਾ ਜੀ, ਵਧੀਆ ਕੰਮ ਕਰਦੇ ਆ ਜੀ, ਬਹੁਤ ਵਧੀਆ ਜੀ।
ਤੁਸੀਂ ਖਾ ਕੇ ਜਾਂਦੇ ਹੋ ਉਹਨਾਂ ਕੋਲ?
ਹਾਂਜੀ, ਰੋਟੀ ਖਾ ਕੇ ਜਾਂਦੇ ਆ ਜੀ।
ਕਿੱਦਾਂ ਦਾ ਹੁੰਦਾ ਸੀ?
ਠੀਕ ਆ ਜੀ, ਬਹੁਤ ਵਧੀਆ।
ਕੀ ਕੀ ਹੁੰਦਾ ਇਹਨਾਂ ਕੋਲ?
ਸਾਗ ਹੁੰਦਾ, ਮਟਰ ਪਨੀਰ ਹੁੰਦਾ ਜੀ, ਪਾਲਕ ਹੁੰਦੀ ਆ, ਜਿਵੇਂ ਚੌਲ ਹੁੰਦੇ ਆ ਜੀ, ਰਾਜਮਾ ਹੁੰਦੇ ਆ, ਇਦਾਂ ਹੁੰਦੇ ਆ।
ਮਤਲਬ ਇੱਕ ਛੋਟੀ ਜੀ ਉਮਰ ਦੇ ਵਿੱਚ ਬੱਚਾ ਇੰਨਾ ਵੱਡਾ ਕੰਮ ਕਰ ਰਿਹਾ ਹੈ, ਕਿਉਂਕਿ ਬੱਚੇ ਤਾਂ ਇੰਨੀ ਕੁ ਉਮਰ ਦੇ ਵਿੱਚ ਘਰਾਂ ਦੇ ਵਿੱਚ ਬੈਠੇ
ਹਾਂ, ਵਿਹਲੇ ਵਿਹਲੇ ਫਿਰ ਘੁੰਮਦੇ ਆ, ਸੜਕਾਂ 'ਤੇ ਘੁੰਮਦੇ ਆ, ਚੱਕਰੇ ਆ ਜੀ। ਬਾਕੀ ਇਹ ਵਧੀਆ ਕਿਰਾਏ ਤੇ ਰਹਿੰਦੇ ਆ ਜੀ ਇਹ।
ਕਿਰਾਏ ਤੇ?
ਹਾਂ, ਕਿਰਾਇਆ ਵੀ ਕੱਢਣਾ, ਰੋਟੀ ਪਾਣੀ ਦਾ ਖਰਚਾ ਵੀ ਕੱਢਣਾ। ਦੋ ਭਾਈ ਨੇ, ਪੜ੍ਹਦੇ ਆ, ਜਵਾਕ ਆ, ਮੇਰਾ ਪੂਰਾ ਚਾਚਾ ਵੀ ਆ, ਪੰਜ ਜਣੇ ਮੈਂਬਰ ਘਰ ਦੇ ਵੀ ਨੇ।
ਇਹ ਬੱਚਾ ਖਰਚਾ ਚਲਾਉਂਦਾ?
ਹਾਂ, ਇਹ ਕਰਦਾ ਜੀ। ਇਹ ਮਾਂ ਲੱਗੀ ਹੋਈ ਦੇਖੋ ਰੋਟੀ ਪਕਾਉਣ ਸਾਹਮਣੇ, ਇਹਦੀ ਮਾਂ ਲੱਗੀ ਨਾਲ, ਸਾਰੇ ਜਣੇ ਮੈਂਬਰ ਸਾਰੇ ਲੱਗੇ ਹੋਏ ਜੀ।
ਸਾਰੇ ਲੱਗੇ ਹੋਏ।
ਹਾਂ ਜੀ, ਤਾਂ ਰੋਟੀ
ਮਤਲਬ ਕਹਿੰਦੇ ਡੈਡੀ ਇਹਨਾਂ ਦੇ ਹੈਂਡੀਕੈਪ ਨੇ ਤੇ ਫਿਰ ਉਹ ਕੰਮ ਨਹੀਂ ਕਰ ਸਕਦੇ, ਕੰਮ ਛੁੱਟ ਗਿਆ।
ਉਹ ਚਾਚਾ ਜੀ ਇਹਦਾ।
ਚਾਚਾ?
ਹਾਂ, ਡੈਡੀ ਦੇ ਕੰਮ ਤੇ ਜਾਂਦਾ, ਉਹ ਚਾਚਾ ਜੀ।
ਅੱਛਾ।
ਹਾਂਜੀ, ਉਹ ਦਾਦਾ ਮੋਟਰ ਤੇ ਲੱਗਿਆ ਹੋਇਆ ਸੀ ਨਾ, ਉੱਥੋਂ ਕੰਮ ਛੁੱਟ ਗਿਆ ਜੀ।
ਛੁੱਟ ਗਿਆ।
ਹਾਂਜੀ।
ਉਸ ਤੋਂ ਬਾਅਦ ਜਿਹੜੀ
ਹਾਂ, ਇਹ ਤੇ।
ਸੋ ਕਿਵੇਂ ਬੱਚਾ ਆਪਣੇ ਘਰ ਦਾ ਖਰਚਾ ਚਲਾ ਰਿਹਾ ਤੇ ਨਾਲ ਨਾਲ ਪੜ੍ਹਾਈ ਵੀ ਕਰ ਰਿਹਾ ਹੈ। ਇੱਕ ਵੱਡੀ ਮਿਸਾਲ ਜਿਹੜੀ ਉਹ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਜਾਂਦੀ ਹੈ ਕਿ ਇੱਕ ਜੇ ਮਿਹਨਤ ਕਰਨਾ ਚਾਹਵੇ ਤਾਂ ਬੰਦਾ ਕੀ ਕੁਝ ਨਹੀਂ ਕਰ ਸਕਦਾ। ਸੋ ਇਹ ਇੱਕ ਵੱਡੀ ਮਿਸਾਲ ਹੈ ਕਿ ਇੱਕ ਛੋਟੀ ਜਿਹੀ ਉਮਰ ਦਾ ਬੱਚਾ ਆਪਣੇ ਘਰ ਦਾ ਪੰਜ ਜੀਹਾਂ ਦਾ ਜਿਹੜਾ ਖਰਚਾ ਚਲਾ ਰਿਹਾ ਹੈ। ਕੈਮਰਾਮੈਨ ਵਿਪਿਨ ਦੇ ਨਾਲ the city headlines, Jai Kumar.